ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਇੱਕ ਸਤੰਬਰ ਦੀਆਂ ਵੱਡੀਆਂ ਖਬਰਾਂ। ਪੰਦਰਾਂ ਸੌ ਰੁਪਏ ਤੋਂ ਵਧਾ ਪਚੱਤਰ ਸੌ ਰੁਪਏ ਕੀਤੀ ਪੈਨਸ਼ਨ, ਪੱਚੀ ਸੌ ਰੁਪਏ ਪੈਨਸ਼ਨ ਸ਼ੁਰੂ, ਪੰਦਰਾਂ ਦਿਨ ਲਈ ਸਾਰੇ ਬੈਂਕ ਰਹਿਣਗੇ ਬੰਦ। ਇੱਕ ਸਤੰਬਰ ਦੀਆਂ ਕਿਹੜੀਆਂ-ਕਿਹੜੀਆਂ ਵੱਡੀਆਂ ਖਬਰਾਂ ਹਨ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਅਤੇ ਸੈਂਟਰ ਦੀਆਂ ਲੇਟੈਸਟ ਖਬਰਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਜੋਬ ਅਲਰਟ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋਂ ਲੈ ਕੇ ਚੱਲਦੇ ਹਾਂ ਅੱਜ ਦੀ ਤਾਜ਼ਾ ਤੇ ਖਾਸ ਅਪਡੇਟ ਦੇ ਉੱਪਰ ਔਰ ਜਾਣਦੇ ਹਾਂ ਕਿ ਕਿਹੜੇ-ਕਿਹੜੇ ਵਰਗ ਦੇ ਲੋਕਾਂ ਨੂੰ ਹੁਣ ਪਚੱਤਰ ਸੌ ਰੁਪਏ ਪੈਨਸ਼ਨ ਦਿੱਤੀ ਜਾਵੇਗੀ, ਪੱਚੀ ਸੌ ਪੈਨਸ਼ਨ ਕਦੋਂ ਤੋਂ ਸ਼ੁਰੂ ਹੋਵੇਗੀ ਅਤੇ ਕਿਹੜੇ-ਕਿਹੜੇ ਦਿਨ ਪੰਦਰਾਂ ਬੈਂਕ ਬੰਦ ਰਹਿਣਗੇ। ਆਪਣੇ ਕੰਮ ਤੁਰੰਤ ਨਿਪਟਾਓ, ਸਤੰਬਰ 'ਚ ਪੰਦਰਾਂ ਦਿਨ ਬੈਂਕ ਰਹਿਣਗੇ ਬੰਦ। ਸਤੰਬਰ ਮਹੀਨੇ ਵਿੱਚ ਕਈ ਤਿਉਹਾਰ ਆ ਰਹੇ ਹਨ, ਇਸ ਲਈ ਇੱਕ ਮਹੀਨਾ ਛੁੱਟੀਆਂ ਭਰਿਆ ਹੋਇਆ ਹੈ ਅਤੇ ਇਸ ਕਾਰਨ ਸਤੰਬਰ ਵਿੱਚ ਬੈਂਕ ਪੰਦਰਾਂ ਦਿਨਾਂ ਲਈ ਬੰਦ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਭਾਰਤ ਰਿਜ਼ਰਵ ਬੈਂਕ ਹਰ ਮਹੀਨੇ ਆਪਣੀ ਛੁੱਟੀਆਂ ਦਾ ਕੈਲੰਡਰ ਜਾਰੀ ਕਰਦਾ ਹੈ। ਸਾਡੇ ਦੇਸ਼ ਵਿੱਚ ਬੈਂਕ ਜਨਤਕ ਛੁੱਟੀ ਦੇ ਦਿਨ ਬੰਦ ਰਹਿਣਗੇ। ਗਣਤੰਤਰ ਦਿਵਸ ਛੱਬੀ ਜਨਵਰੀ, ਸੁਤੰਤਰ ਦਿਵਸ ਪੰਦਰਾਂ ਅਗਸਤ ਅਤੇ ਗਾਂਧੀ ਜਯੰਤੀ ਦੋ ਅਕਤੂਬਰ ਤੇ ਦੇਸ਼ ਭਰ ਵਿੱਚ ਬੈਂਕ ਬੰਦ ਰਹਿੰਦੇ ਹਨ। ਇਸ ਤੋਂ ਇਲਾਵਾ ਹੋਲੀ, ਦੀਵਾਲੀ, ਕ੍ਰਿਸਮਸ, ਈਦ, ਨਾਨਕ ਜਯੰਤੀ, ਗੁੱਡ ਫਰਾਈਡੇ ਵਰਗੇ ਤਿਉਹਾਰਾਂ ਤੇ ਵੀ ਬੈਂਕਾਂ ਵਿੱਚ ਛੁੱਟੀਆਂ ਰਹਿੰਦੀਆਂ ਹਨ। ਇਹਨਾਂ ਨੇ ਹਰ ਮਹੀਨੇ ਦੇ ਦੂਜੇ ਅਤੇ ਚੌਥੇ ਸ਼ਨੀਵਾਰ ਨੂੰ ਬੈਂਕ ਬੰਦ ਰਹਿੰਦੇ ਹਨ, ਜਦਕਿ ਕੁਝ ਥਾਵਾਂ ਤੇ ਸੂਬਾ ਪੱਧਰੀ ਤਿਉਹਾਰਾਂ ਦੇ ਆਧਾਰ ਤੇ ਛੁੱਟੀ ਦਾ ਐਲਾਨ ਕੀਤਾ ਜਾਂਦਾ ਹੈ। ਜੇਕਰ ਤੁਹਾਡੇ ਕੋਲ ਬੈਂਕ ਦਾ ਕੋਈ ਕੰਮ ਹੈ ਤਾਂ ਤੁਰੰਤ ਤੁਸੀਂ ਉਸ ਨੂੰ ਪੂਰਾ ਕਰੋ, ਨਹੀਂ ਤਾਂ ਛੁੱਟੀਆਂ ਕਾਰਨ ਤੁਹਾਡਾ ਕੰਮ ਰੁਕ ਸਕਦਾ ਹੈ। ਸਤੰਬਰ ਮਹੀਨੇ ਵਿੱਚ ਕਿਹੜੀਆਂ-ਕਿਹੜੀਆਂ ਛੁੱਟੀਆਂ ਆ ਰਹੀਆਂ ਹਨ, ਸੂਚੀ ਲਿਸਟ ਦੇਖ ਸਕਦੇ ਹੋ। ਚਾਰ ਸਤੰਬਰ ਦੋ ਹਜ਼ਾਰ ਚੌਵੀ ਸ਼੍ਰੀਮਤੀ ਸ਼ੰਕਰ ਦੇਵੀ ਦੀ ਤਿਤੌਰ ਤਿਥੀ, ਸੱਤ ਸਤੰਬਰ ਦੋ ਹਜ਼ਾਰ ਚੌਵੀ ਗਣੇਸ਼ ਜਯੰਤੀ। ਇਸ ਤੋਂ ਇਲਾਵਾ ਅੱਠ ਸਤੰਬਰ ਨੂੰ ਐਤਵਾਰ ਦੀ ਛੁੱਟੀ। ਇਸ ਤੋਂ ਇਲਾਵਾ ਚੌਦਾਂ ਸਤੰਬਰ ਨੂੰ ਦੂਜੇ ਸ਼ਨੀਵਾਰ ਅਤੇ ਪੰਦਰਾਂ ਸਤੰਬਰ ਨੂੰ ਐਤਵਾਰ ਦੀ ਛੁੱਟੀ। ਸਤਾਰਾਂ ਸਤੰਬਰ ਨੂੰ ਮਿਲਾ ਉਨ ਨਾਬੀ ਦੀ ਛੁੱਟੀ। ਇਸ ਤੋਂ ਇਲਾਵਾ ਅਠਾਰਾਂ ਸਤੰਬਰ ਨੂੰ ਪੰਗ ਲਾਭ ਲਸੋਨ। ਇਸ ਤੋਂ ਇਲਾਵਾ ਵੀਹ ਸਤੰਬਰ ਨੂੰ ਈਦ ਏ ਮਿਲਾਦ ਉਲ ਨਬੀ। ਇਸ ਤੋਂ ਇਲਾਵਾ ਇੱਕੀ ਸਤੰਬਰ ਨੂੰ ਸ਼੍ਰੀ ਨਾਗਿਰ ਗੁਰੂ ਮਾਦੀ। ਇਸ ਤੋਂ ਇਲਾਵਾ ਬਾਈ ਸਤੰਬਰ ਨੂੰ ਐਤਵਾਰ ਦੀ ਛੁੱਟੀ। ਤੇਈ ਸਤੰਬਰ ਨੂੰ ਮਹਾਰਾਜਾ ਹਰੀ ਸਿੰਘ ਦਾ ਜਨਮ ਦਿਨ ਔਰ ਇਸ ਤੋਂ ਇਲਾਵਾ ਅਠਾਈ ਸਤੰਬਰ ਨੂੰ ਚੌਥਾ ਸ਼ਨੀਵਾਰ ਦੀ ਛੁੱਟੀ ਅਤੇ ਉਨੱਤੀ ਸਤੰਬਰ ਨੂੰ ਐਤਵਾਰ ਦੀ ਛੁੱਟੀ। ਇਸ ਤੋਂ ਇਲਾਵਾ ਇਕੱਤੀ ਅਗਸਤ ਨੂੰ ਵੀ ਛੁੱਟੀ ਕੁਝ ਜਗ੍ਹਾ ਤੇ ਕੀਤੀ ਗਈ ਹੈ ਅਤੇ ਕੁਝ ਬੈਂਕ ਖੋਲ੍ਹੇ ਗਏ ਹਨ। ਅਗਲੀ ਵੱਡੀ ਖਬਰ, ਤਨਖਾਹਾਂ ਐਲਾਨ ਜਾਣ ਤੋਂ ਬਾਅਦ ਸੁਖਬੀਰ ਬਾਦਲ ਦੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੰਗੀ ਮਾਫੀ, ਜਥੇਦਾਰਾਂ ਦੀ ਗੈਰ ਹਾਜ਼ਰੀ 'ਚ ਦਿੱਤਾ ਸਪਸ਼ਟੀਕਰਨ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੋਂ ਬਾਅਦ ਤਨਖਾਹਾਂ ਐਲਾਨੇ ਸੁਖਬੀਰ ਬਾਦਲ ਨੇ ਅੱਜ ਅੰਮ੍ਰਿਤਸਰ ਪਹੁੰਚ ਗਏ, ਜਿੱਥੇ ਸਪਸ਼ਟੀਕਰਨ ਦੇਣ ਦੇ ਬਾਅਦ ਉਹਨਾਂ ਦਾ ਮੱਥਾ ਟੇਕਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ। ਇਸ ਦੌਰਾਨ ਉਹਨਾਂ ਮੀਡੀਆ ਨਾਲ ਗੱਲਬਾਤ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਵਾਪਸ ਪਰਤ ਗਏ। ਜ਼ਿਕਰ ਕਰ ਦਈਏ ਕਿ ਕੱਲ੍ਹ ਜਥੇ ਗਿਆਨ ਸਿੰਘ ਰਘੁਬੀਰ ਨੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਆਪਣਾ ਜਵਾਬ ਦੇਣ ਲਈ ਕਿਹਾ ਸੀ, ਕਿਉਂਕਿ ਉਹਨਾਂ ਨੂੰ ਤਨਖਾਹਾਂ ਕਰਾਕ ਦਿੱਤਾ ਗਿਆ ਸੀ। ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਥੇਦਾਰ ਗਿਆਨੀ ਰਘੁਬੀਰ ਦੇ ਦਫ਼ਤਰ ਪੁੱਜੇ, ਪਰ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਸਟਾਫ ਨੂੰ ਆਪਣਾ ਸਪਸ਼ਟੀਕਰਨ ਸੌਂਪਿਆ। ਇਸ ਤੋਂ ਬਾਅਦ ਉਹ ਮੱਥਾ ਟੇਕਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ। ਇਸ ਦੌਰਾਨ ਉਹਨਾਂ ਮੀਡੀਆ ਨਾਲ ਗੱਲਬਾਤ ਕਰਨ ਤੋਂ ਸਾਫ਼ ਇਨਕਾਰ ਕਰਕੇ ਵਾਪਸ ਪਰਤ ਗਏ। ਧੋਖੇਬਾਜ਼ ਨਿਕਲੀ ਪਤਨੀ, ਲੱਖਾਂ ਰੁਪਏ ਲਗਾ ਕੇ ਭੇਜਿਆ ਆਸਟ੍ਰੇਲੀਆ, ਵਿਦੇਸ਼ ਜਾ ਕੇ ਦੂਜੇ ਬੰਦੇ ਨਾਲ ਹੀ ਕਰਵਾ ਲਿਆ ਵਿਆਹ। ਪਟਿਆਲਾ ਤੋਂ ਵਿਦੇਸ਼ ਗਈ ਇੱਕ ਔਰਤ ਨੇ ਦੂਜੇ ਵਿਆਹ ਕਰਵਾ ਲਿਆ। ਮਹਿਲਾ ਨੇ ਪਤੀ ਦੇ ਲੱਖਾਂ ਰੁਪਏ ਖਰਚ ਕੇ ਆਪਣੀ ਪਤੀ ਨੂੰ ਆਸਟ੍ਰੇਲੀਆ ਭੇਜ ਦਿੱਤਾ ਸੀ, ਪਰ ਪਤਨੀ ਬੇਵਫਾ ਨਿਕਲੀ ਅਤੇ ਪਹਿਲੇ ਪਤੀ ਨਾਲ ਤਲਾਕ ਦਿੱਤੇ ਬਿਨਾਂ ਵਿਦੇਸ਼ ਜਾ ਕੇ ਦੂਜੇ ਵਿਆਹ ਕਰਵਾ ਲਿਆ। ਪਤੀ ਦਾ ਦੋਸ਼ ਹੈ ਕਿ ਉਹਨਾਂ ਨੇ ਲੱਖਾਂ ਰੁਪਏ ਖਰਚ ਕੇ ਪਤਨੀ ਨੂੰ ਆਸਟ੍ਰੇਲੀਆ ਭੇਜਿਆ ਸੀ, ਪਰ ਉੱਥੇ ਜਾ ਕੇ ਉਹਨਾਂ ਨੇ ਪਤੀ ਨਾਲੋਂ ਸਾਰੇ ਰਿਸ਼ਤੇ ਤੋੜ ਲਏ। ਪਤਨੀ ਨੇ ਉਹਨਾਂ ਨੂੰ ਆਸਟ੍ਰੇਲੀਆ ਬੁਲਾਉਣ ਤੋਂ ਇਨਕਾਰ ਕਰ ਦਿੱਤਾ। ਇੰਨਾ ਹੀ ਨਹੀਂ, ਪਤੀ ਨੂੰ ਤਲਾਕ ਦਿੱਤੇ ਬਿਨਾਂ ਉਸ ਨੇ ਆਪਣੇ ਨਾਨਕੇ ਪਰਿਵਾਰ ਨਾਲ ਸਾਜ਼ਿਸ਼ ਰਚ ਕੇ ਦੂਜਾ ਵਿਆਹ ਕਰਵਾ ਲਿਆ। ਸੀਐਮ ਮਾਨ ਤੇ ਰਾਜਪਾਲ ਕਟਾਰੀਆ ਸ਼੍ਰੀ ਦਰਬਾਰ ਸਾਹਿਬ ਹੋਏ ਨਤਮਸਤਕ, ਕਿਹਾ ਕਿਸੇ ਸਿਆਸੀ ਗੱਲ ਦਾ ਨਹੀਂ ਦੇਵਾਂਗੇ ਜਵਾਬ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਅੱਜ ਸ਼ਨੀਵਾਰ ਨੂੰ ਅੰਮ੍ਰਿਤਸਰ ਪਹੁੰਚੇ। ਇਹ ਉਹਨਾਂ ਦੀ ਪਹਿਲੀ ਅੰਮ੍ਰਿਤਸਰ ਦੀ ਫੇਰੀ ਸੀ, ਜਿੱਥੇ ਉਹਨਾਂ ਨੇ ਆਪਣੇ ਸੀਐਮ ਮਾਨ ਵੀ ਸਨ। ਰਾਜਪਾਲ ਕਟਾਰੀਆ ਨੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਵੀ ਸਨ। ਮੀਡੀਆ ਨਾਲ ਗੱਲਬਾਤ ਕਰਦਿਆਂ ਸ਼੍ਰੀ ਐਮ ਐਸ ਸਾਹਿਬ ਨੇ ਸਪਸ਼ਟ ਕਿਹਾ ਕਿ ਉਹ ਕਿਸੇ ਵੀ ਸਿਆਸੀ ਮੁੱਦੇ ਤੇ ਜਵਾਬ ਨਹੀਂ ਦੇਣਗੇ। ਜ਼ਿਕਰਯੋਗ ਹੈ ਕਿ ਰਾਜਪਾਲ ਕਟਾਰੀਆ ਵੱਲੋਂ ਬੁਲਾਇਆ ਗਿਆ ਪੰਜਾਬ ਵਿਧਾਨ ਸਭਾ ਦਾ ਮਾਨਸੂਨ ਸੈਸ਼ਨ ਸੋਮਵਾਰ ਤੋਂ ਸ਼ੁਰੂ ਹੋਵੇਗਾ। ਰਾਜਪਾਲ ਕਟਾਰੀਆ ਵੱਲੋਂ ਬੁਲਾਇਆ ਗਿਆ ਇਹ ਪਹਿਲਾ ਮਾਨਸੂਨ ਸੈਸ਼ਨ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੀਐਮ ਮਾਨ ਨੇ ਕਿਹਾ ਕਿ ਪੰਜਾਬ ਦੇ ਰਾਜਪਾਲ ਦੀ ਨਵੀਂ ਨਿਯੁਕਤੀ ਕੀਤੀ ਗਈ ਹੈ, ਇਸ ਲਈ ਉਹ ਆਪਣੇ ਪਰਿਵਾਰ ਸਮੇਤ ਇੱਥੇ ਮੱਥਾ ਟੇਕਣ ਆਏ। ਸੀਐਮ ਮਾਨ ਨੇ ਸਪਸ਼ਟੀਕਰਨ ਕੀਤੀ ਕਿ ਅੱਜ ਉਹ ਕਿਸੇ ਵੀ ਸਿਆਸੀ ਮੁੱਦੇ ਦਾ ਜਵਾਬ ਨਹੀਂ ਦੇਣਗੇ। ਪੁੱਛਣ ਤੇ ਵੀ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਸਵਾਲ ਜਵਾਬ ਨਹੀਂ ਦਿੱਤਾਗਾ। ਇਸ ਤੋਂ ਬਾਅਦ ਰਾਜਪਾਲ ਨੇ ਕਿਹਾ ਕਿ ਉਹ ਪੰਜਾਬ ਦੇ ਰਾਜਪਾਲ ਵਜੋਂ ਅਜਿਹੀ ਧਰਤੀ ਉੱਤੇ ਆਏ ਹਨ ਜਿੱਥੇ ਗੁਰੂਆਂ ਦੀ ਕੁਰਬਾਨੀ ਸਦਕਾ ਭਾਰਤ ਦਾ ਇਹ ਸੱਭਿਆਚਾਰ ਅੱਜ ਤੱਕ ਸੁਰੱਖਿਅਤ ਹੈ। ਉਹਨਾਂ ਨੇ ਇਹ ਵੀ ਵਾਹਿਗੁਰੂ ਮਿਹਰ ਕਰੇ ਕਿ ਉਹ ਪੰਜਾਬ ਅਤੇ ਚੰਡੀਗੜ੍ਹ ਦੇ ਵਿਕਾਸ ਲਈ ਕੰਮ ਕਰ ਸਕਣ ਅਤੇ ਦੇਸ਼ 'ਚ ਪੰਜਾਬ ਵਿੱਚ ਸ਼ਾਂਤੀ ਬਣਾਈ ਰੱਖਣ। ਇਸ਼ਾਨ ਕਿਸ਼ਨ ਨੇ ਰਚਿਆ ਇਤਿਹਾਸ, ਇੱਕੀ ਚੌਕੇ, ਚੌਦਾਂ ਛੱਕਿਆਂ ਅਤੇ ਤਿੰਨ ਸੌ ਛੱਤੀ ਗੇਂਦਾਂ ਨਾਲ ਠੋਕਿਆ ਇੰਨੀਆਂ ਦੌੜਾਂ। ਅਗਲੀ ਵੱਡੀ ਖਬਰ, ਏਸੀ ਚਲਾਉਣ ਵਾਲਿਆਂ ਨੂੰ ਵੱਡਾ ਝਟਕਾ, ਇਹਨਾਂ ਲਈ ਮਹਿੰਗਾਈ ਹੋਵੇਗੀ ਬਿਜਲੀ, ਲੱਖਾਂ ਖਪਤਕਾਰ ਹੋਣਗੇ ਪ੍ਰਭਾਵਿਤ। ਕਹਿਰ ਦੀ ਗਰਮੀ ਅਤੇ ਹੁੰਮ ਭਰੇ ਮੌਸਮ ਤੋਂ ਆਪਣੇ ਆਪ ਨੂੰ ਬਚਾਉਣ ਲਈ ਏਸੀ, ਕੂਲਰ ਅਤੇ ਪੱਖਿਆਂ ਦੀ ਵਰਤੋਂ ਸਭ ਤੋਂ ਵਾਧੂ ਬਿਜਲੀ ਦੀ ਖਪਤ ਕਰਨ ਵਾਲੇ ਖਪਤਕਾਰ ਹੁਣ ਬਿਜਲੀ ਵਿਭਾਗ ਦੇ ਨਿਸ਼ਾਨੇ ਤੇ ਹਨ। ਇਸ ਸਮੇਂ ਦੌਰਾਨ ਜਿੱਥੇ ਖਪਤਕਾਰਾਂ ਦਾ ਬਿਜਲੀ ਦਾ ਬਿੱਲ ਤਿੰਨ ਮਹੀਨਿਆਂ ਲਈ ਪ੍ਰਭਾਵਿਤ ਲੋੜ ਤੋਂ ਵੱਧ ਗਿਆ ਹੈ ਅਤੇ ਉਹਨਾਂ ਦੇ ਕੁਨੈਕਸ਼ਨ ਲੋਡ ਵਿੱਚ ਵਾਧਾ ਕੀਤਾ ਜਾਵੇਗਾ। ਏਸੀ ਚਲਾਉਣ ਵਾਲਿਆਂ ਲਈ ਮਹਿੰਗੀ ਹੋ ਜਾਵੇਗੀ ਬਿਜਲੀ। ਬਿਜਲੀ ਵਿਭਾਗ ਅਜਿਹੇ ਲੱਖਾਂ ਖਪਤਕਾਰਾਂ ਨੂੰ ਲੋਡ ਵਧਾਉਣ ਲਈ ਨੋਟਿਸ ਭੇਜ ਰਿਹਾ ਹੈ। ਇਸ ਸੰਬੰਧੀ ਇੱਕ ਪੱਤਰ ਉੱਤਰ ਭਾਰਤ ਪਾਵਰ ਕਾਰਪੋਰੇਸ਼ਨ ਡਾਇਰੈਕਟਰ ਨਿਧੀ ਕੁਮਾਰ ਵੱਲੋਂ ਭੇਜਿਆ ਗਿਆ ਹੈ। ਅਤੇ ਦੂਸਰੀ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਵੀ ਬਿਜਲੀ ਵਿਭਾਗ ਵੱਲੋਂ ਹੁਣ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਸਭ ਤੋਂ ਪਹਿਲਾਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਗਈ ਸੀ ਕਿ ਆਪਣੇ ਬਿਜਲੀ ਮੀਟਰ ਦਾ ਲੋਡ ਵਿੱਚ ਵਾਧਾ ਕਰੋ, ਤਾਂ ਬਹੁਤ ਸਾਰੇ ਲੋਕਾਂ ਨੇ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਆਪਣੇ ਬਿਜਲੀ ਮੀਟਰ ਦੇ ਲੋਡ ਦੇ ਵਿੱਚ ਵਾਧਾ ਕੀਤਾ ਸੀ ਅਤੇ ਬਹੁਤ ਸਾਰੇ ਲੋਕ ਹਾਲੇ ਤੱਕ ਵਾਧਾ ਨਹੀਂ ਕਰ ਰਹੇ ਗੇ, ਜਿਸ ਕਰਕੇ ਹੁਣ ਪਿੰਡਾਂ ਅਤੇ ਸ਼ਹਿਰਾਂ ਦੇ ਅਲੱਗ-ਅਲੱਗ ਕਸਬਿਆਂ ਵਿੱਚ ਪੀਐਸਪੀਸੀਐਲ ਵੱਲੋਂ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਜੋ ਅਜਿਹੇ ਲੋਕਾਂ ਨੂੰ ਫੜਿਆ ਜਾ ਸਕੇ ਜੋ ਕੁੰਡੀ ਨਾਲ ਬਿਜਲੀ ਦੀ ਚੋਰੀ ਕਰ ਰਹੇ ਹਨ ਜਾਂ ਫਿਰ ਜਿਨ੍ਹਾਂ ਦੇ ਘਰ ਮੀਟਰ ਨਹੀਂ ਲੱਗਿਆ ਹੋਇਆ ਜਾਂ ਫਿਰ ਜਿਨ੍ਹਾਂ ਦੇ ਘਰ ਏਸੀ, ਕੂਲਰ ਵਰਗੀਆਂ ਵੱਡੀਆਂ ਇਲੈਕਟ੍ਰੋਨਿਕ ਡਿਵਾਈਸ ਚੱਲ ਰਹੀਆਂ ਹਨ, ਲੇਕਿਨ ਉਹਨਾਂ ਦੇ ਬਿਜਲੀ ਦੇ ਮੀਟਰ ਦਾ ਲੋਡ ਵਿੱਚ ਕਿਸੇ ਤਰ੍ਹਾਂ ਕੋਈ ਵਾਧਾ ਨਹੀਂ ਕੀਤਾ ਗਿਆ। ਪ੍ਰਾਈਵੇਟ ਨੌਕਰੀ ਤੋਂ ਰਿਟਾਇਰ ਲੋਕਾਂ ਨੂੰ ਮਿਲੇਗੀ ਪਝੱਤਰ ਸੌ ਰੁਪਏ ਪੈਨਸ਼ਨ, ਸਰਕਾਰ ਕਰ ਰਹੀ ਗੰਭੀਰਤਾ ਨਾਲ।